ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭ ਨੂੰ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਬੱਚਿਆਂ ਦੀ ਫਰਮਾਇਸ਼ ਵੀ ਆ ਬਣਾ ਕੇ ਦਿਓ ਪਕੌੜੇ, ਤੇ ਉਹਦੇ ਲਈ ਆਪਾਂ ਥੋੜ੍ਹਾ ਜਿਹਾ ਕੱਟਿਆ ਧਨੀਆ ਤੇ ਇਹ ਵਾਲੇ ਬਣਾਏ ਆਲੂ, ਤੇ ਆਹ ਆਪਣੇ ਕੋਲ ਇੱਕ ਕਟੋਰੀ ਵੇਸਣ ਦੀ, ਤੇ ਆਹ ਹੈਗੇ ਗੋਭੀ ਦਾ ਫੁੱਲ। ਤੇ ਇਹ ਬਿਲਕੁਲ ਸਿੰਪਲ ਤਰੀਕੇ ਦੇ ਨਾਲ ਇੰਨੇ ਕੁ ਜ਼ਿਆਦਾ ਟੇਸਟੀ ਪਕੌੜੇ ਬਣਾਵਾਂਗੇ ਆਪਾਂ ਵੀ ਬਹੁਤ ਹੀ ਜ਼ਿਆਦਾ ਟੇਸਟੀ। ਤੇ ਸਿੰਪਲ ਹੀ ਇਹਦੇ 'ਚ ਆਪਾਂ ਪਾਵਾਂਗੇ ਲੂਣ ਮਿਰਚ ਤੇ ਚਾਟ ਮਸਾਲਾ ਵਗੈਰਾ, ਤੇ ਜਿਹੜੇ ਆਪਣੇ ਪਕੌੜੇ ਆ ਇਹ ਬਹੁਤ ਹੀ ਜ਼ਿਆਦਾ ਵਧੀਆ ਬਣਨਗੇ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਤਿਆਰੀ ਇਹਦੇ 'ਚ ਮਸਾਲਾ ਪਾਉਣ ਦੀ। ਰੱਖਿਆ ਹੋਇਆ ਆ, ਇਹ ਆਪਣਾ ਤੇਲ ਗਰਮ ਹੋ ਰਿਹਾ ਤੇ ਹੁਣ ਆਪਾਂ ਦੇਖਿਓ ਵੀ ਮੈਂ ਵੇਸਣ ਕਿਹੜੇ ਤਰੀਕੇ ਦੇ ਨਾਲ ਘੋਲਦੀ ਹਾਂ। ਪਹਿਲਾਂ ਵੇਸਣ ਨੂੰ ਇਸ ਤਰੀਕੇ ਦੇ ਨਾਲ ਮੈਂ ਪਾ ਦਿੰਨੀ ਆਲੂਆਂ ਦੇ ਉੱਪਰ। ਇਹ ਇੰਨੇ ਕਰੰਚੀ ਬਣਨਗੇ ਨਾ, ਤੁਸੀਂ ਇੱਕ ਵਾਰੀ ਬਣਾ ਕੇ ਦੇਖਿਓ। ਹੁਣ ਇਸ ਤੋਂ ਬਾਅਦ ਆ ਆਪਾਂ ਪਾਇਆ, ਸੌਰੀ, ਆ ਪਾਇਆ ਭੁੰਨਿਆ ਹੋਇਆ ਜੀਰਾ, ਬਿਲਕੁਲ ਸਿੰਪਲ ਪਾਵਾਂਗੇ। ਤੇ ਆ ਆਪਾਂ ਪਾਇਆ ਨਮਕ, ਤੇ ਇਹ ਆਪਾਂ ਨਮਕ ਪਾ ਲਿਆ। ਆਹ ਆਪਾਂ ਪਾ ਲਿਆ ਧਨੀਆ ਪਾਊਡਰ, ਤੇ ਆਹ ਆਪਾਂ ਪਾ ਲਈਆਂ ਲਾਲ ਮਿਰਚਾਂ, ਇੱਕ ਹਰੀ ਮਿਰਚ ਆਪਾਂ ਕਰਸ਼ ਕਰਕੇ ਪਾਵਾਂਗੇ। ਤੇ ਜਿਹੜੀ ਹਲਦੀ ਆ ਉਹ ਆਪਾਂ ਥੋੜ੍ਹੀ ਜਿਹੀ ਕਲਰ ਵਾਸਤੇ ਪਾਉਣੀ ਆ, ਤਾਂ ਜੋ ਮੈਂ ਪ੍ਰੋਪਰ ਤੁਹਾਨੂੰ ਸਾਰਾ ਦਿਖਾ ਰਹੀ ਹਾਂ ਵੀ ਜਿਹੜੀ ਇਹ ਹਲਦੀ ਆ ਉਹ ਆਪਾਂ ਕਲਰ ਵਾਸਤੇ ਪਾਉਣੀ ਆ, ਵੀ ਕਲਰ ਵਧੀਆ ਆ ਜਾਏ। ਹਲਕੀ ਜਿਹੀ ਪਾਵਾਂਗੇ ਕਾਲੀ ਮਿਰਚ। ਤੇ ਇੱਥੇ ਆ ਆਪਣਾ ਘਰ ਦਾ ਬਣਾਇਆ ਹੋਇਆ ਚਾਟ ਮਸਾਲਾ, ਇੱਥੇ ਆਪਾਂ ਇਹਦੀ ਵਰਤੋਂ ਕਰਾਂਗੇ। ਆਪਾਂ ਚਾਟ ਮਸਾਲਾ ਪਾਤਾ, ਇਹਦੀ ਖੁਸ਼ਬੂ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ। ਘਰ ਦੇ ਵਿੱਚ ਤਿਆਰ ਕੀਤਾ ਹੈ, ਬਹੁਤ ਹੀ ਵਧੀਆ। ਕਿਸੇ ਦਿਨ ਇਹਦੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਮੈਂ ਕਿਹੜੀਆਂ ਕਿਹੜੀਆਂ ਚੀਜ਼ਾਂ ਪਾ ਕੇ ਤੇ ਇਹ ਚਾਟ ਮਸਾਲਾ ਬਣਾਇਆ ਸੀਗਾ। ਲਓ ਜੀ, ਹੁਣ ਇੱਥੇ ਆਪਾਂ ਇੱਧਰ ਆਪਣਾ ਤੇਲ ਗਰਮ ਹੋਈ ਜਾਂਦਾ। ਆ ਦੇਖੋ, ਆਪਾਂ ਇਸ ਤਰ੍ਹਾਂ ਨਾ ਇਹਦੇ ਉੱਪਰ ਛੱਟਾ ਹੀ ਦੇਣਾ ਪਾਣੀ ਦਾ, ਐ ਜ਼ਿਆਦਾ ਪਾਣੀ ਨਹੀਂ ਪਾਉਣਾ, ਹੱਥ ਦੇ ਨਾਲ ਇਸ ਤਰ੍ਹਾਂ ਛੱਟਾ ਦੇਣਾ। ਉੱਪਰ ਪਰੀ ਆਪਣੇ ਨਾ ਪਾਲਕ ਦੇ ਪੱਤੇ ਵੀ ਹੈਗੇ ਸੀਗੇ, ਭਾਵੇਂ ਆਪਾਂ ਉਹ ਵੀ ਲੈ ਆਉਂਦੇ। ਇਸ ਤਰ੍ਹਾਂ ਮਾੜਾ ਮਾੜਾ ਪਾਣੀ ਪਾ ਕੇ ਆਪਾਂ ਰਲਾਉਣਾ ਹੈ। ਪਾਣੀ ਪਾਉਣ ਦੀ ਆਪਾਂ ਬਿਲਕੁਲ ਵੀ ਕਾਹਲੀ ਨਹੀਂ ਕਰਨੀ ਤੇ ਪਾਣੀ ਇੱਕੋ ਵਾਰੀ ਨਹੀਂ ਪਾਉਣਾ। ਹੁਣ ਆਪਾਂ ਨੂੰ ਪਤਾ ਲੱਗ ਗਿਆ ਨਾ ਵੀ ਆਪਣਾ ਵੇਸਣ ਥੋੜ੍ਹਾ ਜਿਹਾ ਘੱਟ ਆ, ਹੁਣ ਆਪਾਂ ਥੋੜ੍ਹਾ ਜਿਹਾ ਵੇਸਣ ਇੱਥੇ ਹੋਰ ਪਾਵਾਂਗੇ। ਮਾੜਾ ਜਿਹਾ ਵੇਸਣ ਪਾਉਣ ਦੀ ਆਪਾਂ ਨੂੰ ਜ਼ਰੂਰਤ ਪਈ ਹੈ।
ਫਿਰ ਆਪਾਂ ਨਾਲ ਹੀ ਗੋਭੀ ਵਾਲੇ ਕੱਟ ਕੇ ਤੇ ਗੋਭੀ ਵਾਲੇ ਬਣਾ ਲਾਂਗੇ। ਬੱਚੇ ਚਲੋ ਇੱਦਾਂ ਦੀ ਚੀਜ਼ ਪਕੌੜੇ ਵਗੈਰਾ ਖਾ ਕੇ, ਅੱਜ ਨਾ ਸਿਮਰ ਕਹਿ ਰਿਹਾ, ਮੈਂ ਬੱਚਿਆਂ ਨੂੰ ਕਹਿ ਰਹੀ ਸੀ, ਮੈਂ ਕਿਹਾ ਤੁਹਾਨੂੰ ਮੈਂ ਸੂਜੀ ਦੇ ਗੁਲਾਬ ਜਾਮਨ ਬਣਾ ਕੇ ਦਊਂਗੀ। ਤੇ ਉਹ ਫਿਰ ਮੈਂ ਦੇਖਿਆ ਵੀ ਦੁੱਧ ਥੋੜ੍ਹਾ ਜਿਹਾ ਘੱਟ ਸੀਗਾ ਅੱਜ, ਤੇ ਫਿਰ ਮੈਂ ਕਿਹਾ ਚਲੋ ਅੱਜ ਨਹੀਂ, ਤੁਹਾਨੂੰ ਮੈਂ ਕੱਲ੍ਹ ਪਰਸੋਂ ਨੂੰ ਬਣਾ ਦੂੰਗੀ ਸੂਜੀ ਦੇ ਗੁਲਾਬ ਜਾਮਨ। ਅੱਜ ਮੈਂ ਕਿਹਾ ਤੁਹਾਨੂੰ ਮੈਂ ਪਕੌੜੇ ਬਣਾ ਦੇਣੀ ਆ। ਲਓ ਜੀ, ਹੁਣ ਆਪਾਂ ਇਹਨੂੰ ਨਾ 5 ਮਿੰਟ ਲਈ ਛੱਡ ਦਾਂਗੇ। ਇੱਧਰ ਆਪਣਾ ਆਪਾਂ ਤੇਲ ਨੂੰ ਸਿਮ ਕਰ ਦਿੱਤਾ ਅੱਗ, ਤੇ ਇਹਨੂੰ ਆਪਾਂ 5 ਮਿੰਟ ਲਈ ਨਾ ਰੈਸਟ ਤੇ ਛੱਡ ਦੇਣਾ ਹੈ। ਲਓ ਜੀ, ਬਸ ਇਸ ਤਰ੍ਹਾਂ ਕਰਕੇ ਇਹਨੂੰ ਰੈਸਟ ਤੇ ਛੱਡ ਦਿਓ 5 ਮਿੰਟ, ਤੇ ਉਸ ਤੋਂ ਬਾਅਦ ਇਹਨੂੰ ਇੱਕ ਵਾਰੀ ਫੇਰ ਹਿਲਾ ਲਿਓ। ਹੋ ਗਏ, ਆਪਣਾ ਤੇਲ ਵੀ ਗਰਮ ਹੋ ਗਿਆ। ਤੇ ਆਹ ਜਿਹੜਾ ਆਹ ਦੇਖਿਓ, ਉੱਪਰ ਆਪਾਂ ਬਿਲਕੁਲ ਪਾਣੀ ਘੱਟ ਲਾਇਆ ਸੀਗਾ, ਪਾਣੀ ਦਾ ਤਰੌਂਕਾ ਹੀ ਲਾਇਆ ਸੀ। ਤੇ ਦੇਖੋ ਆਪਣਾ ਇਹ ਜਿਹੜਾ ਹੁੰਦਾ, ਕਿਉਂਕਿ ਆਲੂਆਂ ਵਿੱਚ ਵੀ ਮੋਇਸਚਰ ਜਿਹਾ ਹੁੰਦਾ ਨਾ, ਉਹਦਾ ਕਰਕੇ ਆਲੂ ਪਾਣੀ ਛੱਡ ਜਾਂਦੇ ਨੇ। ਤੇ ਇਹ ਆਪਣਾ ਬਿਲਕੁਲ ਚੰਗੀ ਤਰ੍ਹਾਂ ਨਾਲ ਘੁਲ ਗਏ ਨੇ। ਲਓ ਜੀ, ਹੁਣ ਇੱਥੇ ਆਪਾਂ ਪਾਉਣੇ ਸ਼ੁਰੂ ਕਰਾਂਗੇ। ਤੇ ਆਪਾਂ ਜਿਹੜੇ ਪਾਉਣੇ ਆ, ਬਹੁਤ ਆਰਾਮ ਦੇ ਨਾਲ ਪਾਉਣੇ ਆ, ਛੋਟੇ ਛੋਟੇ। ਇਹ ਇੰਨੇ ਜ਼ਿਆਦਾ ਟੇਸਟੀ ਤੇ ਇੰਨੇ ਕਰੰਚੀ ਬਣਦੇ ਨੇ ਨਾ ਪਕੌੜੇ, ਜਿਵੇਂ ਹਲਵਾਈ ਦੇ ਬਣੇ ਹੋਏ ਨਹੀਂ ਹੁੰਦੇ, ਆਪਾਂ ਮੇਲਿਆਂ ਤੇ ਖਾਂਦੇ ਹੁੰਦੇ ਸੀ ਇੱਦਾਂ ਦੇ ਪਕੌੜੇ। ਪਰ ਤੂੰ ਤਾਂ ਕਦੀ ਮੇਲੇ ਤੇ ਗਈ ਨਹੀਂ ਕਿ ਗਈ ਕਦੇ?
ਇੱਕ ਵਾਰੀ ਗਈ।
ਇੱਕ ਵਾਰੀ ਗਈ ਸੀ। ਅਸੀਂ ਤਾਂ ਨਿੱਕੇ ਹੁੰਦੇ ਚਲੇ ਜਾਈਦਾ ਸੀ, ਉਦੋਂ ਮੇਲੇ ਵੀ ਬਥੇਰੇ ਲੱਗਦੇ ਸੀ। ਤੇ ਲਓ ਜੀ, ਇਸ ਤਰੀਕੇ ਦੇ ਨਾਲ ਆਪਾਂ ਨਾ ਇਹ ਸਾਰੇ ਹੀ ਪਾ ਦੇਣੇ ਆ, ਬਹੁਤ ਸਹਿਣਸ਼ੀਲਤਾ ਦੇ ਨਾਲ। ਜਦੋਂ ਵੀ ਆਪਣੇ ਘਰ ਦੇ ਵਿੱਚ ਮਹਿਮਾਨ ਆ ਜਾਣ, ਇੱਕ ਕਟੋਰੀ ਵੇਸਣ ਦੇ ਨਾਲ ਤੁਸੀਂ ਪਰਾਤ ਭਰ ਕੇ ਬਣਾਓ ਪਕੌੜਿਆਂ ਦੀ। ਲਓ ਜੀ, ਇੱਥੇ ਆਪਾਂ ਸਾਰੇ ਪਾਤੇ ਆ ਤੇ ਇਹ ਆਪਣੇ ਦੋ ਤਿੰਨ ਪੂਰ ਬਣ ਜਾਣਗੇ। ਤੇ ਹੁਣ ਆਪਾਂ ਇਹਨਾਂ ਨੂੰ ਹਿਲਾਵਾਂਗੇ ਤੇ ਹਿਲਾਉਣਾ ਆਪਾਂ ਇਹਨਾਂ ਨੂੰ ਥੋੜ੍ਹੀ ਦੇਰ ਬਾਅਦ, ਥੋੜ੍ਹਾ ਜਿਹਾ ਥੱਲਿਓਂ ਐਨ ਚੰਗੀ ਤਰ੍ਹਾਂ ਪੱਕ ਜਾਣ ਤੇ ਫਿਰ ਬੜੇ ਆਰਾਮ ਦੇ ਨਾਲ ਹੌਲੀ ਹੌਲੀ ਸਾਰਿਆਂ ਨੂੰ ਉਲਟਾ ਪਲਟਾ ਦੇਵਾਂਗੇ। ਇਹ ਆਪਣੇ ਪਕੌੜੇ ਜਿਹੜੇ ਆ ਨਾ, ਬਹੁਤ ਹੀ ਵਧੀਆ ਬਣ ਜਾਣੇ। ਆਰਾਮ ਦੇ ਨਾਲ ਇੱਦਾਂ ਆਪਾਂ ਇਹਨਾਂ ਨੂੰ ਇੱਕ ਵਾਰੀ ਇੱਧਰੋਂ ਥੱਲ ਦਿੱਤਾ ਤੇ ਫਿਰ ਜਦੋਂ ਦੂਜੀ ਵਾਰੀ ਥੱਲਾਂਗੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਇੱਦਾਂ ਦੇ ਪਕੌੜੇ ਨਾ ਕਾਗਜ਼ ਤੇ ਪਾ ਕੇ ਭਾਈ ਦਿੰਦਾ ਹੁੰਦਾ ਸੀ ਮੇਲੇ 'ਚ, ਚਟਨੀ ਨਾਲ ਬੜੇ ਸਵਾਦ ਲੱਗਦੇ ਹੁੰਦੇ ਸੀ। ਉਦੋਂ ਨਿਆਣੇ ਜਿੱਦ ਜੁੱਦ ਕਰਕੇ ਮੇਲਿਆਂ ਤੇ ਚਲੇ ਜਾਂਦੇ ਸੀਗੇ। ਹੁਣ ਕੁਛ ਜ਼ਮਾਨਾ ਵੀ ਉੱਦਾਂ ਦਾ ਹੋ ਗਿਆ, ਕੁਛ ਬੱਚੇ ਵੀ ਨਹੀਂ ਜਾ ਕੇ ਖੁਸ਼। ਤੇ ਲਓ ਜੀ, ਇੱਦਾਂ ਇਹਨਾਂ ਨੂੰ ਆਪਾਂ ਉਲਟਾਉਂਦਿਆਂ ਪਲਟਾਉਂਦਿਆਂ ਨਾ ਬਣਾਵਾਂਗੇ, ਇਹ ਆਪਣੇ ਬਹੁਤ ਹੀ ਖਸਤਾ ਕਰਾਰੇ ਪਕੌੜੇ ਬਣਨਗੇ। ਪਕੌੜੇ ਦੇਖੋ ਪੂਰੀ ਤਰ੍ਹਾਂ ਨਾਲ ਰੜ੍ਹ ਗਏ ਉਲਟਾਉਂਦਿਆਂ ਪਲਟਾਉਂਦਿਆਂ, ਤੇ ਦੇਖੋ ਕਿੰਨੇ ਸੋਹਣੇ ਬਣੇ। ਤੇ ਹੁਣ ਆਪਾਂ ਇਹਨਾਂ ਨੂੰ ਨਿਚੋੜ ਕੇ ਤੇ ਕੱਢ ਲਾਂਗੇ। ਕਈ ਵਾਰੀ ਉਹ ਦੂਜੀ ਛਾਨਣੀ ਨਾਲ ਕੱਢ ਲਈ ਜੇ ਜ਼ਿਆਦਾ ਛੇਤੀ ਹੋਵੇ, ਵੱਡੀ ਨਾਲ। ਤੇ ਇਹਦੇ ਨਾਲ ਵੀ ਚਲੋ ਸੋਹਣੇ ਨਿਕਲ ਜਾਂਦੇ ਇੱਦਾਂ। ਉਹਦੇ ਵਿੱਚ ਪੰਜ ਸੱਤ ਇਕੱਠੇ ਪੈ ਜਾਂਦੇ ਆ। ਲਓ ਜੀ, ਆਹ ਦੇਖੋ ਆਪਣੇ ਪਕੌੜਿਆਂ ਦੀ ਲੁੱਕ ਕਿੰਨੀ ਜ਼ਿਆਦਾ ਸੋਹਣੀ ਆ। ਤੇ ਹੁਣ ਆਪਾਂ ਦੂਜਾ ਪੂਰ ਪਾ ਲਈਏ। ਇਸੇ ਤਰ੍ਹਾਂ ਆਪਾਂ ਆਰਾਮ ਆਰਾਮ ਨਾਲ ਦੂਜਾ ਪੂਰ ਪਾ ਦਾਂਗੇ। ਇੱਥੇ ਮੈਂ ਨਾ ਗੈਸ ਨੂੰ ਸਿਮ ਕੀਤਾ ਸੀਗਾ ਤੇ ਇੱਕ ਵਾਰੀ ਆਪਾਂ ਦੁਬਾਰਾ ਹਾਈ ਕਰਾਂਗੇ। ਬਸ ਇਹਨਾਂ ਨੂੰ ਪਾਉਣ ਦਾ ਜਿਹੜਾ ਤਰੀਕਾ ਹੈ, ਬਸ ਬਿਲਕੁਲ ਸੌਫਟ ਤਰੀਕੇ ਦੇ ਨਾਲ, ਆਰਾਮ ਜਿਹੇ ਦੇ ਨਾਲ ਬਹੁਤ ਸੋਹਣੇ ਟੁੱਕੇ ਜਾਂਦੇ ਆ। ਬਹੁਤ ਘੱਟ ਪਾਣੀ ਦੇ ਵਿੱਚ ਇਹ ਆਪਾਂ ਕੀਤੇ ਸੀਗੇ। ਲਓ ਜੀ, ਇਹ ਆਪਣਾ ਪੈ ਗਿਆ ਦੂਜਾ ਪੂਰ। ਤੇ ਹੁਣ ਆਪਾਂ ਇਹਨਾਂ ਨੂੰ ਸਲੋ ਤੇ, ਇਹਦਾ ਜਿਹੜਾ ਲੂਣ ਮਿਰਚ ਵਾ ਬਹੁਤ ਹੀ ਸੋਹਣਾ ਹੈ, ਐਨ ਕਰਾਰੇ ਬਣੇ ਆ। ਵਾਲੀ ਚੀਜ਼ ਵਾ, ਕਿਉਂਕਿ ਬੱਚੇ ਨਾ ਬਾਜ਼ਾਰੋਂ ਚੀਜ਼ ਬੜੀ ਮੰਗਦੇ ਆ ਵੀ ਚੀਜ਼ ਲਿਆ ਕੇ ਦਿਓ, ਤੇ ਉਹ ਫਿਰ ਬੜਾ ਔਖਾ ਹੋ ਜਾਂਦਾ। ਇੱਧਰ ਆਪਾਂ ਓਨਾ ਚਿਰ ਗੋਭੀ ਨੂੰ ਕੱਟ ਲੈਂਦੇ ਹਾਂ। ਤੇ ਗੋਭੀ ਨੂੰ ਵੀ ਆਪਾਂ ਇਸ ਤਰ੍ਹਾਂ ਪਤਲਾ ਪਤਲਾ ਕਰਕੇ ਕੱਟਣਾ, ਬਿਲਕੁਲ ਇਸ ਤਰ੍ਹਾਂ ਚਿਪਸ ਵਾਂਗੂ। ਫਿਰ ਇਹ ਗੋਭੀ ਬਹੁਤ ਸੋਹਣੀ ਬਣਦੀ ਆ। ਇਹਨੂੰ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਕਰਾਂਗੇ, ਫਿਰ ਇਸ ਤਰ੍ਹਾਂ ਇੱਦਾਂ ਜਿਹੜੇ ਆਪਾਂ ਗੋਭੀ ਦੇ ਪਕੌੜੇ ਬਣਾਉਂਦੇ ਆ ਨਾ, ਉਹ ਬਹੁਤ ਹੀ ਜ਼ਿਆਦਾ ਸਵਾਦ ਬਣਦੇ। ਇਸ ਤਰ੍ਹਾਂ ਬਿਲਕੁਲ ਮਤਲਬ ਐਵੇਂ ਪਤਲੇ ਪਤਲੇ ਪੀਸ, ਪਤਲਿਆਂ ਪੀਸਾਂ ਦੇ ਵਿੱਚ ਨਾ ਫਿਰ ਉਹ ਐਨ ਪੂਰੀ ਚੰਗੀ ਤਰ੍ਹਾਂ ਬਣ ਜਾਂਦੇ ਆ। ਇਸ ਤਰ੍ਹਾਂ ਕਰਕੇ ਆਪਾਂ ਸਾਰੀ ਆਹ ਡੰਡਲ ਆਪਾਂ ਨਾਲੋਂ ਲਾਹ ਦੇਣਾ ਵਾ। ਤੇ ਆਹ ਜਿਹੜੇ ਫੁੱਲ ਆ, ਸਿਰਫ ਫੁੱਲਾਂ ਫੁੱਲਾਂ ਦੀ ਬਣਾਈਏ ਪਕੌੜੇ ਤੇ ਬਹੁਤ ਸੋਹਣੇ ਬਣਦੇ ਆ। ਤੇ ਇਸ ਤਰੀਕੇ ਦੇ ਨਾਲ ਕਰਾਂਗੇ ਇਹਨਾਂ ਨੂੰ, ਇਸ ਤਰ੍ਹਾਂ ਪਤਲੇ ਪਤਲੇ। ਸਾਰਿਆਂ ਨੂੰ ਫਿਰ ਹੌਲੀ ਹੌਲੀ ਲੱਦ ਦਿਆਂਗੇ। ਇਹ ਆਪਣੇ ਜਿਹੜੇ ਪਕੌੜੇ ਆ ਨਾ, ਬੜੇ ਖਸਤਾ ਕਰਾਰੇ ਬਣਦੇ ਆ। ਗਲੇ ਨੂੰ ਪਤਾ ਨਹੀਂ ਕੀ ਹੋ ਗਿਆ, ਅਸ਼ਵਗੰਧਾ ਪਾ ਕੇ ਚਾਹ ਬਣਾਉਂਦੇ ਆ। ਇੱਦਾਂ ਜਿਹੜੇ ਆਪਣੇ ਪਕੌੜੇ ਆ, ਸਾਰੇ ਬਹੁਤ ਸੋਹਣੇ ਬਣ ਜਾਂਦੇ, ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਇੱਦਾਂ ਦੇ ਪਕੌੜੇ, ਜਿਹੜੇ ਜਮਾਂ ਕਰੰਚੀ ਕਰਾਰੇ ਕਰਾਰੇ ਹੁੰਦੇ ਆ। ਕਿਸੇ ਆਏ ਗਏ ਵੀ ਭੈਣ ਭਰਾ ਤੋਂ ਵੀ ਬਣਾਈਏ ਨਾ, ਉਹ ਵੀ ਖੁਸ਼ ਹੋਣਗੇ ਵੀ ਬੜੇ ਸੋਹਣੇ ਬਣੇ ਪਕੌੜੇ। ਦਿਲ ਖੁਸ਼ ਹੋ ਜਾਂਦਾ ਵੀ ਚੱਲ ਆਪਣੀ ਬਣਾਈ ਚੀਜ਼ ਕਿਸੇ ਨੇ ਪਸੰਦ ਕੀਤੀ ਹੈ, ਬੜਾ ਵਧੀਆ ਲੱਗਦਾ ਫਿਰ। ਇੱਦਾਂ ਆਪਾਂ ਇਹਨਾਂ ਨੂੰ ਹੌਲੀ ਹੌਲੀ, ਤੇ ਹੁਣ ਜਿਹੜੀ ਅੱਗ ਵਾ ਆਪਾਂ ਇੱਕ ਵਾਰੀ ਤੇਜ਼ ਰੱਖਾਂਗੇ ਥੋੜ੍ਹੀ ਦੇਰ ਤੱਕ, ਜਦੋਂ ਇਹਨੂੰ ਫੇਰ ਪਲਟਾਵਾਂਗੇ ਤੇ ਫੇਰ ਆਪਾਂ ਇਹਨੂੰ ਸਿਮ ਫੇਰ ਕਰ ਦਾਂਗੇ। ਇਸ ਤਰ੍ਹਾਂ ਸਿਮ ਅੱਗ ਕਦੀ ਮਤਲਬ ਵਿੱਚ ਵਿੱਚ ਤੇਜ਼ ਕਰਨੀ ਪੈਂਦੀ ਹੈ, ਕਦੀ ਸਿਮ, ਤੇ ਇਹਦੇ ਨਾਲ ਬਹੁਤ ਸੋਹਣੇ ਆਪਣੇ ਕਰੰਚੀ ਪਕੌੜੇ ਬਣਦੇ ਆ। ਲਓ ਜੀ, ਦੋ ਪੂਰ ਆਪਣੇ ਨਿਕਲ ਗਏ ਤੇ ਹੁਣ ਆਪਾਂ ਜਿਹੜੇ ਰਹਿ ਗਏ ਉਹ ਪਾਵਾਂਗੇ। ਬਸ ਥੋੜ੍ਹੇ ਜਿਹੇ ਰਹਿ ਗਏ ਆਪਣੇ, ਤੇ ਫਿਰ ਉਸ ਤੋਂ ਬਾਅਦ ਆਪਾਂ ਗੋਭੀ ਵਾਲੇ ਬਣਾ ਲਾਂਗੇ। ਇਹ ਤਾਂ ਆਪਣਾ ਪੂਰਾ ਪੂਰਾ ਵੀ ਨਹੀਂ ਬਣਨਾ, ਘੱਟ ਹੀ ਆ। ਲਓ ਜੀ, ਆਲੂ ਵਾਲੇ ਆਪਣੇ ਸਾਰੇ ਨਿਕਲ ਗਏ ਤੇ ਆਲੂ ਵਾਲੇ ਪਕੌੜੇ ਆਪਣੇ ਸਾਰੇ ਨਿਕਲ ਗਏ ਆ ਤੇ ਆਹ ਰਹਿ ਗਏ ਇੱਧਰ ਬਸ ਕੜਾਹੀ 'ਚ। ਤੇ ਹੁਣ ਆਪਾਂ ਇੱਧਰ ਇਹਦੇ ਵਿੱਚ ਗੋਭੀ ਮਿਕਸ ਕਰ ਲਾਂਗੇ। ਗੋਭੀ ਮਿਕਸ ਕਰਕੇ ਤੇ ਦੁਬਾਰਾ ਲੂਣ ਮਿਰਚ ਪਾਵਾਂਗੇ, ਕਿਉਂਕਿ ਗੋਭੀ ਵਾਸਤੇ ਆਪਾਂ ਨੂੰ ਅਲੱਗ ਲੂਣ ਮਿਰਚ ਪਾਉਣਾ ਪੈਣਾ ਹੈ। ਥੋੜ੍ਹਾ ਜਿਹਾ ਧਨੀਆ ਪਾਊਡਰ, ਉਹ ਵੀ ਸਾਰਾ ਕੁਛ ਥੋੜ੍ਹਾ ਥੋੜ੍ਹਾ ਪਾਉਣਾ ਪੈਣਾ, ਕਿਉਂਕਿ ਇੱਕ ਫੁੱਲ ਆ ਗੋਭੀ ਦਾ ਤੇ ਆਪਣੇ ਗੋਭੀ ਵਾਲੇ ਵੀ ਬਹੁਤ ਸੋਹਣੇ ਬਣ ਜਾਣਗੇ।
ਤੇ ਨਮਕ ਰਹਿ ਗਿਆ?
ਨਮਕ ਰਹਿ ਗਿਆ। ਹਾਂਜੀ।
ਅੱਛਾ, ਜ਼ਿਆਦਾ ਹੀ ਨਹੀਂ ਨਮਕ ਰਹਿ ਗਿਆ, ਮੈਨੂੰ ਲੱਗਿਆ ਪਹਿਲਾਂ ਪਾ ਲਿਆ ਵਾ। ਲਓ ਜੀ, ਇੱਥੇ ਇਹਨੂੰ ਆਪਾਂ ਇੱਕ ਵਾਰੀ ਇਸ ਤਰ੍ਹਾਂ ਕਰਕੇ ਨਾ ਛੱਡ ਦੇਣਾ ਵਾ, ਇਸ ਤਰ੍ਹਾਂ ਕਰਕੇ। ਤੇ ਇਹਦੇ ਉੱਤੇ ਵੀ ਸੇਮ ਉਸੇ ਤਰ੍ਹਾਂ ਹੀ ਵੇਸਣ ਧੂੜਨਾ ਵਾ, ਜਿਵੇਂ ਪਹਿਲਾਂ ਉਹਨਾਂ ਪਕੌੜਿਆਂ ਤੇ ਬਣਾਇਆ ਸੀ। ਆ ਗਈ ਵਾਰੀ ਗੋਭੀ ਦੇ ਪਕੌੜਿਆਂ ਦੀ। ਤੇ ਆਹ ਦੇਖੋ, ਇਹ ਵੀ ਬਹੁਤ ਜ਼ਿਆਦਾ ਕਰੰਚੀ ਬਣਨਗੇ ਸਿਰਫ 2 ਚਮਚੇ ਵੇਸਣ ਨਾਲ। ਇਸ ਤਰੀਕੇ ਨਾਲ ਬਣਾਓ ਗੋਭੀ ਦੇ ਪਕੌੜੇ। ਆਹ ਦੇਖੋ ਕਿਵੇਂ ਘੁਲੇ ਹੋਏ ਨੇ, ਬਹੁਤ ਘੱਟ ਵੇਸਣ ਦੇ ਵਿੱਚ, ਔਰ ਇਹ ਬਹੁਤ ਜ਼ਿਆਦਾ ਕਰੰਚੀ ਬਣਦੇ ਨੇ। ਇੱਕ ਪੂਰ ਹੋਰ ਬਣ ਜਾਏਗਾ ਗੋਭੀ ਦਾ। ਦੇਖੋ, ਜਦੋਂ ਆਪਾਂ ਇਸ ਤਰੀਕੇ ਦੇ ਨਾਲ ਕੱਢਦੇ ਨਾ, ਆਪਣਾ ਤੇਲ ਵੀ ਮਾਸਾ ਕਾਲਾ ਨਹੀਂ ਹੋਇਆ ਔਰ ਕਿੰਨੇ ਵਧੀਆ ਇਹ ਨਿਕਲੇ ਨੇ ਗੋਭੀ ਦੇ ਪਕੌੜੇ। ਦੇਖੋ, ਬਹੁਤ ਕਰੰਚੀ ਬਣਦੇ ਨੇ ਇਸ ਤਰੀਕੇ ਦੇ ਨਾਲ, ਬਹੁਤ ਘੱਟ ਵੇਸਣ ਦੇ ਨਾਲ। ਜੀ, ਤੁਸੀਂ ਦੱਸਿਓ ਵੀ ਇਹ ਤੁਹਾਨੂੰ ਬਣਾਏ ਹੋਏ ਪਕੌੜੇ ਆਲੂ ਦੇ ਕਿਵੇਂ ਦੇ ਲੱਗੇ। ਬਹੁਤ ਹੀ ਜ਼ਿਆਦਾ ਕਰੰਚੀ ਬਣੇ ਨੇ ਪਕੌੜੇ, ਬਹੁਤ ਜ਼ਿਆਦਾ ਕਰੰਚੀ ਬਣੇ ਨੇ। ਤੇ ਆਹ ਬਣੇ ਨੇ ਆਪਣੇ ਗੋਭੀ ਦੇ ਪਕੌੜੇ। ਆਹ ਦੇਖੋ ਗੋਭੀ ਦੇ ਪਕੌੜੇ, ਇਹ ਵੀ ਇੰਨੇ ਜ਼ਿਆਦਾ ਕਰੰਚੀ ਬਣੇ ਨਾ, ਆਹ ਇੱਕ ਫੁੱਲ ਨਾਲ ਦੇਖੋ ਕਿੰਨੇ ਬਣ ਗਏ ਆਪਣੇ ਪਕੌੜੇ। ਤੇ ਪਲੀਜ਼ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਇਹ ਕਰੰਚੀ ਕਰੰਚੀ ਪਕੌੜੇ ਬਣਾਉਣ ਦਾ ਤਰੀਕਾ ਕਿਵੇਂ ਦਾ ਲੱਗਿਆ, ਜ਼ਰੂਰ ਦੱਸਿਓ। ਤੇ ਲਓ ਜੀ, ਆਓ ਜੀ, ਖਾਈਏ ਸਾਰੇ ਜਣੇ।